ਇਨਫੋਰਮੇਸ਼ਨ ਆਈ ਸੀ ਕਿ ਵੀ ਇੱਕ ਬੰਦਾ ਜਿਹਦਾ ਨਾਮ ਚੰਦਰ ਸ਼ੇਖਰ ਹੈ, ਉਹ ਗਾਜ਼ੀਪੁਰ ਯੂਪੀ ਦਾ ਰਹਿਣ ਵਾਲਾ ਹੈ। ਕਿ ਵੀ ਇਹਦੀ ਇੱਕ ਵੀਡੀਓ ਆਪਣੇ ਕੋਲ ਆਈ ਸੀ ਜਿਹਦੇ ਵਿੱਚ ਇਹ ਜਾਨਵਰਾਂ ਨਾਲ ਅਨਨੈਚੁਰਲ ਸੈਕਸ ਕਰ ਰਿਹਾ ਸੀ ਤੇ ਉਹਦੇ ਬਾਅਦ ਇਮੀਡੀਏਟਲੀ ਪੁਲਿਸ ਹਰਕਤ 'ਚ ਆਉਂਦੇ ਹੋਏ ਇਹਨੂੰ ਰਾਉਂਡ ਅਪ ਕਰ ਲਿਆ ਤੇ ਆਪਣੀ ਹੁਣ ਹਿਰਾਸਤ 'ਚ ਹੈ ਤੇ ਆਪਾਂ ਜਿਹੜਾ ਬਣਦੀ ਜਿਹੜੀ ਕਾਰਵਾਈ। ਇਨਫੋਰਮੇਸ਼ਨ ਆਈ ਸੀ ਕਿ ਵੀ ਇੱਕ ਬੰਦਾ ਜਿਹਦਾ ਨਾਮ ਚੰਦਰ ਸ਼ੇਖਰ ਹੈ, ਉਹ ਗਾਜ਼ੀਪੁਰ ਯੂਪੀ ਦਾ ਰਹਿਣ ਵਾਲਾ ਹੈ। ਕਿ ਵੀ ਇਹਦੀ ਇੱਕ ਵੀਡੀਓ ਆਪਣੇ ਕੋਲ ਆਈ ਸੀ ਜਿਹਦੇ ਵਿੱਚ ਇਹ ਜਾਨਵਰਾਂ ਨਾਲ ਅਨਨੈਚੁਰਲ ਸੈਕਸ ਕਰ ਰਿਹਾ ਸੀ ਤੇ ਉਹਦੇ ਬਾਅਦ ਇਮੀਡੀਏਟਲੀ ਪੁਲਿਸ ਹਰਕਤ 'ਚ ਆਉਂਦੇ ਹੋਏ ਇਹਨੂੰ ਰਾਉਂਡ ਅਪ ਕਰ ਲਿਆ ਤੇ ਆਪਣੀ ਹੁਣ ਹਿਰਾਸਤ 'ਚ ਹੈ ਤੇ ਆਪਾਂ ਜਿਹੜਾ ਬਣਦੀ ਜਿਹੜੀ ਕਾਰਵਾਈ। ਇਨਫੋਰਮੇਸ਼ਨ ਆਈ ਸੀ ਕਿ ਵੀ ਇੱਕ ਬੰਦਾ ਜਿਹਦਾ ਨਾਮ ਚੰਦਰ ਸ਼ੇਖਰ ਹੈ, ਉਹ ਗਾਜ਼ੀਪੁਰ ਯੂਪੀ ਦਾ ਰਹਿਣ ਵਾਲਾ ਹੈ। ਕਿ ਵੀ ਇਹਦੀ ਇੱਕ ਵੀਡੀਓ ਆਪਣੇ ਕੋਲ ਆਈ ਸੀ ਜਿਹਦੇ ਵਿੱਚ ਇਹ ਜਾਨਵਰਾਂ ਨਾਲ ਅਨਨੈਚੁਰਲ ਸੈਕਸ ਕਰ ਰਿਹਾ ਸੀ ਤੇ ਉਹਦੇ ਬਾਅਦ ਇਮੀਡੀਏਟਲੀ ਪੁਲਿਸ ਹਰਕਤ 'ਚ ਆਉਂਦੇ ਹੋਏ ਇਹਨੂੰ ਰਾਉਂਡ ਅਪ ਕਰ ਲਿਆ ਤੇ ਆਪਣੀ ਹੁਣ ਹਿਰਾਸਤ 'ਚ ਹੈ ਤੇ ਆਪਾਂ ਜਿਹੜਾ ਬਣਦੀ ਜਿਹੜੀ ਕਾਰਵਾਈ। ਇਨਫੋਰਮੇਸ਼ਨ ਆਈ ਸੀ ਕਿ ਵੀ ਇੱਕ ਬੰਦਾ ਜਿਹਦਾ ਨਾਮ ਚੰਦਰ ਸ਼ੇਖਰ ਹੈ, ਉਹ ਗਾਜ਼ੀਪੁਰ ਯੂਪੀ ਦਾ ਰਹਿਣ ਵਾਲਾ ਹੈ। ਕਿ ਵੀ ਇਹਦੀ ਇੱਕ ਵੀਡੀਓ ਆਪਣੇ ਕੋਲ ਆਈ ਸੀ ਜਿਹਦੇ ਵਿੱਚ ਇਹ ਜਾਨਵਰਾਂ ਨਾਲ ਅਨਨੈਚੁਰਲ ਸੈਕਸ ਕਰ ਰਿਹਾ ਸੀ ਤੇ ਉਹਦੇ ਬਾਅਦ ਇਮੀਡੀਏਟਲੀ ਪੁਲਿਸ ਹਰਕਤ 'ਚ ਆਉਂਦੇ ਹੋਏ ਇਹਨੂੰ ਰਾਉਂਡ ਅਪ ਕਰ ਲਿਆ ਤੇ ਆਪਣੀ ਹੁਣ ਹਿਰਾਸਤ 'ਚ ਹੈ ਤੇ ਆਪਾਂ ਜਿਹੜਾ ਬਣਦੀ ਜਿਹੜੀ ਕਾਰਵਾਈ। ਇਨਫੋਰਮੇਸ਼ਨ ਆਈ ਸੀ ਕਿ ਵੀ ਇੱਕ ਬੰਦਾ ਜਿਹਦਾ ਨਾਮ ਚੰਦਰ ਸ਼ੇਖਰ ਹੈ, ਉਹ ਗਾਜ਼ੀਪੁਰ ਯੂਪੀ ਦਾ ਰਹਿਣ ਵਾਲਾ ਹੈ। ਕਿ ਵੀ ਇਹਦੀ ਇੱਕ ਵੀਡੀਓ ਆਪਣੇ ਕੋਲ ਆਈ ਸੀ ਜਿਹਦੇ ਵਿੱਚ ਇਹ ਜਾਨਵਰਾਂ ਨਾਲ ਅਨਨੈਚੁਰਲ ਸੈਕਸ ਕਰ ਰਿਹਾ ਸੀ ਤੇ ਉਹਦੇ ਬਾਅਦ ਇਮੀਡੀਏਟਲੀ ਪੁਲਿਸ ਹਰਕਤ 'ਚ ਆਉਂਦੇ ਹੋਏ ਇਹਨੂੰ ਰਾਉਂਡ ਅਪ ਕਰ ਲਿਆ ਤੇ ਆਪਣੀ ਹੁਣ ਹਿਰਾਸਤ 'ਚ ਹੈ ਤੇ ਆਪਾਂ ਜਿਹੜਾ ਬਣਦੀ ਜਿਹੜੀ ਕਾਰਵਾਈ। ਇਨਫੋਰਮੇਸ਼ਨ ਆਈ ਸੀ ਕਿ ਵੀ ਇੱਕ ਬੰਦਾ ਜਿਹਦਾ ਨਾਮ ਚੰਦਰ ਸ਼ੇਖਰ ਹੈ, ਉਹ ਗਾਜ਼ੀਪੁਰ ਯੂਪੀ ਦਾ ਰਹਿਣ ਵਾਲਾ ਹੈ। ਕਿ ਵੀ ਇਹਦੀ ਇੱਕ ਵੀਡੀਓ ਆਪਣੇ ਕੋਲ ਆਈ ਸੀ ਜਿਹਦੇ ਵਿੱਚ ਇਹ ਜਾਨਵਰਾਂ ਨਾਲ ਅਨਨੈਚੁਰਲ ਸੈਕਸ ਕਰ ਰਿਹਾ ਸੀ ਤੇ ਉਹਦੇ ਬਾਅਦ ਇਮੀਡੀਏਟਲੀ ਪੁਲਿਸ ਹਰਕਤ 'ਚ ਆਉਂਦੇ ਹੋਏ ਇਹਨੂੰ ਰਾਉਂਡ ਅਪ ਕਰ ਲਿਆ ਤੇ ਆਪਣੀ ਹੁਣ ਹਿਰਾਸਤ 'ਚ ਹੈ ਤੇ ਆਪਾਂ ਜਿਹੜਾ ਬਣਦੀ ਜਿਹੜੀ
ਸਤਿ ਸ਼੍ਰੀ ਅਕਾਲ। ਪਲੀਜ਼ ਸਾਡੇ ਚੈਨਲ ਸਾਂਝਾ ਪੰਜਾਬ ਨੂੰ ਲਾਈਕ ਤੇ ਸਬਸਕ੍ਰਾਈਬ ਕਰੋ YouTube ਤੇ।